ਲਓ। ਮੇਰੇ ਯਾਰੋ, ਦਰਦ ਪਰਾਇਆ ਸਹਿਣਾ ਸਿੱਖ ਲਓ, ਦਾਰੂ ਦੀ ਜਗ੍ਹਾ ਦੁਆਵਾਂ ਲੈਣਾ ਸਿੱਖ ਲਓ। ਕਰੋ ਗੌਰ ਬਹਾਰਾਂ ਦੇ ਵਿੱਚ ਵਸਣ ਵਾਲਿਓ, ਕਰੋ ਗੌਰ ਬਹਾਰਾਂ ਦੇ ਵਿੱਚ ਵਸਣ ਵਾਲਿਓ, ਪੱਤ ਝੜ ਦੀ ਬੁੱਕਲ ਦੇ ਵਿੱਚ ਰਹਿਣਾ ਸਿੱਖ ਲਓ। ਮੇਰੇ ਯਾਰੋ, ਦਰਦ ਪਰਾਇਆ ਸਹਿਣਾ ਸਿੱਖ ਲਓ। ਹੋ ਸਕਦਾ ਹੈ ਖੁੱਸ ਜਾਵੇ ਰੁੱਤ ਬਹਾਰ ਦੀ, ਹੋ ਸਕਦਾ ਹੈ ਖੁੱਸ ਜਾਵੇ ਰੁੱਤ ਬਹਾਰ ਦੀ, ਕੰਡਿਆਂ ਦੀਆਂ ਛਈਆਂ ਉੱਤੇ ਪੈਣਾ ਸਿੱਖ ਲਓ। ਮੇਰੇ ਯਾਰੋ, ਦਰਦ ਪਰਾਇਆ ਸਹਿਣਾ ਸਿੱਖ ਲਓ, ਦਾਰੂ ਦੀ ਜਗ੍ਹਾ ਦੁਆਵਾਂ ਲੈਣਾ ਸਿੱਖ ਲਓ। ਕੱਲਿਆਂ ਦਾ ਜੀਣਾ ਯਾਰੋ ਕੀ ਹੈ ਜ਼ਿੰਦਗੀ, ਕੱਲਿਆਂ ਦਾ ਜੀਣਾ ਯਾਰੋ ਕੀ ਹੈ ਜ਼ਿੰਦਗੀ, ਯਾਰਾਂ ਦੀ ਮਹਿਫਿਲ ਦੇ ਵਿੱਚ ਬਹਿਣਾ ਸਿੱਖ ਲਓ। ਮੇਰੇ ਯਾਰੋ, ਦਰਦ ਪਰਾਇਆ ਸਹਿਣਾ ਸਿੱਖ ਲਓ। ਕੋਈ ਸ਼ਾਨ ਘਟੇ ਨਾ ਰੰਗ ਮਹੱਲੇ, ਕੋਈ ਸ਼ਾਨ ਘਟੇ ਨਾ ਰੰਗ ਬਰੰਗੇ ਮਹਿਲਾਂ ਦੀ, ਕੋਈ ਸ਼ਾਨ ਘਟੇ ਨਾ ਰੰਗ ਬਰੰਗੇ ਮਹਿਲਾਂ ਦੀ, ਨਿਰਧਨ ਦੀ ਕੁੱਲੀ ਦੇ ਵਿੱਚ ਬਹਿਣਾ ਸਿੱਖ ਲਓ। ਮੇਰੇ ਯਾਰੋ, ਦਰਦ ਪਰਾਇਆ ਸਹਿਣਾ ਸਿੱਖ ਲਓ। ਆਖਰੀ ਬੰਦ ਜੀ। ਸੰਗ ਬੈਠ ਚਾਨਿਆ ਗਿਆਨੀ ਗੁਰਮੁਖ ਲੋਕਾਂ ਦੇ, ਸੰਗ ਬੈਠ ਚਾਨਿਆ ਗਿਆਨੀ ਗੁਰਮੁਖ ਲੋਕਾਂ ਦੇ, ਮੈਂ ਮੈਨੂੰ ਛੱਡ ਨਾਉ ਰੱਬ ਦਾ ਲੈਣਾ ਸਿੱਖ ਲਓ। ਮੇਰੇ ਯਾਰੋ, ਦਰਦ ਪਰਾਇਆ ਸਹਿਣਾ ਸਿੱਖ ਲਓ, ਦਾਰੂ ਦੀ ਜਗ੍ਹਾ ਦੁਆਵਾਂ ਲੈਣਾ ਸਿੱਖ ਲਓ। ਧੰਨਵਾਦ।